ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਆਪਣੀ ਸ਼ਰਨ ਪ੍ਰਭ ਮੋਹਿ ਕਿਰਪਾ ਧਾਰੇ। ਸੇਵਾ ਕਛੂ ਨ ਜਾਣੋ ਨੀਚ ਮੂਰਖਾਰੇ। ਮਾਨ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲਸਕਰੀਆਂ ਘਰ ਸੰਮਲੇ ਆਏ ਵਜੋ ਲਖਾਏ। ਕਾਰ ਕਮਾਵੈ ਸਿਰ ਧਣੀ ਲਾਹਾ ਪੱਲੇ ਪਾਏ। ਲਬ ਲੋਭ ਬੁਰਿਆਈਆਂ ਛੋਡੇ ਮਨੋ ਵਿਸਾਰ। ਗੜ ਦੋਹੀ ਪਾਤਸ਼ਾਹ ਕੀ ਕਦੇ ਨ ਆਵੈ ਹਾਰ। ਚਾਕਰ ਕਹੀਐ ਖਸਮ ਕਾ ਸੋਹੇ ਉੱਤਰ ਦੇ। ਵਜੋ ਗਵਾਏ ਆਪਣਾ ਤਖਤ ਨ ਬੈਸੈ ਸੇ। ਪ੍ਰੀਤਮ ਹੱਥ ਵਡਿਆਈਆਂ ਜੈ ਭਾਵੈ ਤੈ ਦੇ। ਆਪ ਕਰੇ ਕਿਸ ਆਖੀਐ ਅਵਰ ਨਾ ਕੋਇ ਕਰੇ। ਪ੍ਰੀਤਮ ਹੱਥ ਵਡਿਆਈਆਂ ਜੈ ਭਾਵੈ ਤੈ ਦੇ। ਆਪ ਕਰੇ ਕਿਸ ਆਖੀਐ ਅਵਰ ਨਾ ਕੋਇ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਚੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ। ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੈ ਮਨ ਆਏ। ਗੁਰਬਾਣੀ ਦਾ ਮਹਾਨ ਚਾਨਣ ਪ੍ਰਕਾਸ਼ ਵਾਹਿਗੁਰੂ ਦੀ ਬਖਸ਼ਿਸ਼ ਨਾਲ ਮਨ ਵਿੱਚ ਵਸਦਾ ਹੈ, ਜਿਸ ਨੂੰ ਪ੍ਰਾਪਤ ਕਰਕੇ ਮਨ ਨੂਰੋ ਨੂਰ ਹੋ ਜਾਂਦਾ ਹੈ, ਮਨ ਦਾ ਅੰਧਕਾਰ ਮਿਟ ਜਾਂਦਾ ਹੈ ਔਰ ਮਨ ਆਨੰਦ ਨਾਲ ਭਰ ਜਾਂਦਾ ਹੈ। ਸੋ ਆਓ ਗੁਰਬਾਣੀ ਦੀ ਪਾਵਨ ਕਥਾ ਜੋ ਇਸ ਪਾਵਨ ਸਥਾਨ ਤੇ ਚੱਲ ਰਹੀ ਹੈ, ਲੜੀਵਾਰ ਚੱਲ ਰਹੀ ਪਾਵਨ ਬਾਣੀ ਦੀ ਕਥਾ ਵਿਚਾਰ ਦੇ ਤਹਿਤ ਰਾਮਕਲੀ ਰਾਗ ਦੇ ਅੰਦਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਓੰਕਾਰ, ਜੋ 929 ਅੰਗ ਤੋਂ ਆਰੰਭ ਹੋ ਕੇ 938 ਅੰਗ ਤੇ ਸੰਪੂਰਨ ਹੁੰਦੀ ਹੈ। ਇਸ ਪਾਵਨ ਬਾਣੀ ਦੀਆਂ 54 ਪੌੜੀਆਂ ਹਨ, ਜਿਸ ਵਿੱਚੋਂ ਆਪਾਂ 44 ਪੌੜੀਆਂ ਤੱਕ ਵਿਚਾਰ ਕਰ ਚੁੱਕੇ ਹਾਂ। ਆਓ 936 ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਅੰਮ੍ਰਿਤ ਬਚਨਾਂ ਨਾਲ ਜੁੜ ਕੇ ਲਾਹਾ ਪ੍ਰਾਪਤ ਕਰੀਏ। ਪਿਆਰ ਨਾਲ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲਸ਼ਕਰੀਆਂ ਘਰ ਸੰਮਲੇ ਆਏ ਵਜੋ ਲਖਾਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਇਹ ਸੰਸਾਰ ਇੱਕ ਰਣ ਭੂਮੀ ਹੈ। ਇਸ ਸੰਸਾਰ ਰੂਪੀ ਰਣ ਭੂਮੀ ਦੇ ਵਿੱਚ ਜੀਵ ਰੂਪੀ ਸਿਪਾਹੀ ਲਸ਼ਕਰੀਆਂ ਘਰ ਸੰਮਲੇ ਆਏ ਵਜੋ ਲਖਾਏ। ਆਪੋ ਆਪਣੇ ਘਰ ਟਿਕਾਣੇ ਨੂੰ ਸੰਭਾਲ ਕੇ ਬੈਠੇ ਨੇ, ਆਪੋ ਆਪਣੇ ਟਿਕਾਣੇ ਨੂੰ ਸੰਭਾਲਿਆ ਹੋਇਆ, ਜਿਵੇਂ ਸਿਪਾਹੀ ਜਾਂ ਫੌਜੀ ਮੋਰਚਾ ਲਾ ਕੇ ਬੈਠਦੇ ਨੇ। ਤੇ ਮਹਾਰਾਜ ਕਹਿੰਦੇ, ਉਹਨਾਂ ਦੀ ਸਰਕਾਰ ਵੱਲੋਂ ਤਨਖਾਹ ਮੁਕੱਰਰ ਕੀਤੀ ਹੁੰਦੀ ਹੈ ਹਰ ਇੱਕ ਸਿਪਾਹੀ ਦੀ ਵੀ ਇਹਨੂੰ ਇੰਨੀ ਤਨਖਾਹ ਪ੍ਰਾਪਤ ਹੋਵੇਗੀ। ਇਸੇ ਤਰ੍ਹਾਂ ਹਰ ਇੱਕ ਜੀਵ ਆਪਣੇ ਜੋ ਖਾਣ ਪੀਣਾ ਸੰਸਾਰ ਦੇ ਵਿੱਚ ਕਰਮਾਂ ਦਾ ਲੇਖਾ ਉਹ ਨਾਲ ਲੈ ਕੇ ਆਇਆ ਹੈ। ਜੋ ਅੰਨ ਪਾਣੀ ਇਸ ਨੂੰ ਪ੍ਰਾਪਤ ਹੋਣਾ ਹੈ, ਉਹ ਇਸ ਦੇ ਇੱਥੇ ਆਉਣ ਤੋਂ ਪਹਿਲਾਂ ਵਾਹਿਗੁਰੂ ਨੇ ਇਹਦੀ ਰੋਜੀ ਲਿਖੀ ਹੋਈ ਹੈ। ਲਸ਼ਕਰੀਆਂ ਘਰ ਸੰਮਲੇ ਆਏ ਵਜੋ ਲਖਾਏ। ਵਜੋ ਕਹਿੰਦੇ ਨੇ ਤਨਖਾਹ ਨੂੰ।
ਲਸ਼ਕਰੀਆਂ ਨੇ, ਸਿਪਾਹੀਆਂ ਨੇ ਘਰ ਸੰਭਲੇ, ਆਪੋ ਆਪਣੇ ਟਿਕਾਣੇ ਸੰਭਾਲੇ ਨੇ। ਜਿੱਥੇ ਜਿੱਥੇ ਕਿਸੇ ਨੂੰ ਸੰਸਾਰ ਵਿੱਚ ਰੱਬ ਨੇ ਭੇਜਿਆ ਹੈ ਤੇ ਉੱਥੇ ਉੱਥੇ ਆ ਕੇ ਉਹ ਆਪਣਾ ਮੋਰਚਾ ਗੱਡ ਕੇ ਬੈਠਾ ਹੈ। ਪਾਤਸ਼ਾਹ ਕਹਿੰਦੇ, ਹਰ ਇੱਕ ਦੇ ਜੀਵ ਦੇ ਮਸਤਕ ਦੇ ਉੱਪਰ ਜੋ ਸਵਾਸਾਂ ਦੀ ਤਨਖਾਹ ਹੈ, ਉਹ ਲਿਖ ਕੇ ਭੇਜੀ ਹੋਈ, ਜੀਵ ਨੇ ਕਿੰਨੇ ਸਵਾਸ ਭੋਗਣੇ ਹਨ। ਵਾ ਪਦਾਰਥਾਂ ਦੀ ਤਨਖਾਹ ਲਿਖ ਕੇ ਭੇਜੀ ਹੋਈ ਹੈ, ਜੋ ਇਸ ਨੇ ਅੰਨ ਪਾਣੀ ਭੋਗਣਾ ਹੈ। ਜਦੋਂ ਅੰਨ ਪਾਣੀ ਮੁੱਕ ਗਿਆ, ਜਦੋਂ ਸਵਾਸ ਮੁੱਕ ਗਏ, ਸੰਸਾਰ ਤੋਂ ਚਾਲੇ ਪਾ ਦਿੰਦਾ ਹੈ। ਹੁਣ ਸਵਾਲ ਇਹ ਉੱਠਦਾ ਹੈ, ਜਿਵੇਂ ਮੋਰਚੇ ਤੇ ਬੈਠੇ ਹੋਏ ਸਿਪਾਹੀ ਜਾਂ ਫੌਜੀ, ਉਹ ਆਪਣੀ ਡਿਊਟੀ ਕਿੰਨੀ ਮੁਸਤੈਦੀ ਨਾਲ ਕਰਦੇ ਨੇ। ਜੋ ਵਧੀਆ ਤਰੀਕੇ ਨਾਲ ਡਿਊਟੀ ਕਰੇ, ਸਰਕਾਰ ਉਹਨਾਂ ਨੂੰ ਇਨਾਮ ਦਿੰਦੀ ਹੈ। ਜਿਹੜਾ ਗਫਲਤ ਕਰੇ, ਸੰਸਾਰ ਉਹਦੀ ਤਨਖਾਹ ਬੰਦ ਕਰਕੇ ਉਹਨੂੰ ਸਜ਼ਾ ਵੀ ਦਿੰਦੀ ਹੈ। ਮਹਾਰਾਜ ਕਹਿੰਦੇ, ਇਸੇ ਤਰ੍ਹਾਂ ਇਹ ਜੀਵ ਰੂਪੀ ਲਸ਼ਕਰੀ ਸਿਪਾਹੀ ਵਾਹਿਗੁਰੂ ਦੇ ਭੇਜੇ ਹੋਏ ਸੰਸਾਰ ਵਿੱਚ ਆਏ ਨੇ। ਹਰ ਇੱਕ ਨੇ ਆਪਣੇ ਆਪਣੇ ਸਰੀਰ ਰੂਪੀ ਟਿਕਾਣੇ ਨੂੰ ਸੰਭਾਲਿਆ ਹੈ ਔਰ ਸਵਾਸਾਂ ਦੀ, ਪਦਾਰਥਾਂ ਦੀ ਤਨਖਾਹ ਇਸ ਨੂੰ ਮਿਲੀ ਹੋਈ ਹੈ। ਕਾਰ ਕਮਾਵੈ ਸਿਰ ਧਣੀ ਲਾਹਾ ਪੱਲੇ ਪਾਏ। ਜੋ ਉਸ ਮਾਲਕ ਵਾਹਿਗੁਰੂ, ਜੋ ਸਿਰ ਤੇ ਧਣੀ ਮਾਲਕ ਬੈਠਾ ਹੈ ਨਿਰੰਕਾਰ, ਜੋ ਉਹਦੀ ਕਾਰ ਕਮਾਉਂਦੇ ਨੇ, ਭਾਵ ਬੰਦਗੀ ਕਰਦੇ ਨੇ, ਜੋ ਉਹਦੇ ਹੁਕਮ ਦੇ ਵਿੱਚ ਚੱਲਦੇ ਨੇ, ਉਹ ਲਾਹਾ ਪੱਲੇ ਪਾਏ, ਲਾਹਾ ਲੈ ਕੇ ਜਾਂਦੇ ਨੇ। ਜਿਨ੍ਹਾਂ ਨੇ ਬੰਦਗੀ ਕੀਤੀ, ਵਾਹਿਗੁਰੂ ਦੀ ਡਿਊਟੀ ਨੂੰ ਪੂਰਾ ਪੁਗਾਇਆ ਹੈ, ਉਹ ਫਿਰ ਲਾਹਾ ਲੈ ਲੈਂਦੇ ਨੇ, ਕਿਉਂਕਿ ਜੀਵ ਦਾ ਸੰਸਾਰ ਵਿੱਚ ਆਉਣ ਦਾ ਲਕਸ਼ ਹੀ ਇਹੀ ਹੈ। ਲਬ ਲੋਭ ਬੁਰਿਆਈਆਂ ਛੋਡੇ ਮਨੋਂ ਵਿਸਾਰ। ਉਹਨਾਂ ਗੁਰਮੁਖਾਂ ਨੇ ਆਪਣੇ ਮਨ ਵਿੱਚੋਂ ਲਬ ਲੋਭ, ਲਬ ਤੇ ਲੋਭ ਇਹ ਦੋ ਚੀਜ਼ਾਂ ਨੇ। ਲਬ ਪਦਾਰਥਾਂ ਨੂੰ ਖਾਣ ਦਾ ਚਸਕਾ, ਲੋਭ ਪਦਾਰਥਾਂ ਨੂੰ ਇਕੱਠੇ ਕਰਨ ਦਾ ਜਿਹੜੀ ਮਨ ਦੀ ਇੱਛਾ ਹੈ। ਗੁਰਮੁਖਾਂ ਨੇ ਇਹ ਦੋਵੇਂ ਤਿਆਗ ਦਿੱਤੀਆਂ, ਬੁਰਿਆਈਆਂ ਛੱਡ ਦਿੱਤੀਆਂ। ਲਬ, ਲੋਭ, ਬੁਰਿਆਈਆਂ ਛੋਡੇ ਮਨੋਂ ਵਿਸਾਰ। ਤੋ ਸਾਰਾ ਕੁਝ ਇਸ ਤਰ੍ਹਾਂ ਦੀਆਂ ਮਾੜੀਆਂ ਚੀਜ਼ਾਂ ਨੂੰ ਵਿਸਾਰ ਦਿੱਤਾ, ਮਨ ਤੋਂ ਭੁਲਾਤਾ, ਮਨ ਤੋਂ ਦੂਰ ਕਰ ਦਿੱਤਾ। ਗੜ ਦੋਹੀ ਪਾਤਸ਼ਾਹ ਕੀ ਕਦੇ ਨਾ ਆਵੈ ਹਾਰ। ਸਰੀਰ ਰੂਪੀ ਗੜ ਦੇ ਵਿੱਚ ਵਾਹਿਗੁਰੂ ਦੀ ਦੋਹੀ ਦਿੱਤੀ, ਦੁਹਾਈ ਪਾਈ, ਭਾਵ ਜਿਵੇਂ ਜੋ ਮੁਨਿਆਦੀ ਕੀਤੀ ਜਾਂਦੀ ਸੀ ਪਹਿਲਾਂ ਬਾਦਸ਼ਾਹ ਦੇ ਹੁਕਮ ਦੀ, ਤੇ ਉੱਚੇ ਥਾਂ ਤੇ ਖੜ੍ਹ ਕੇ ਮੁਨਿਆਦੀ ਦੇਣ ਵਾਲਾ ਮੁਨਿਆਦੀ ਦਿੰਦਾ ਸੀ ਸਰਕਾਰ ਦਾ ਹੁਕਮ। ਮਹਾਰਾਜ ਕਹਿੰਦੇ, ਇਸੇ ਤਰ੍ਹਾਂ ਇਸ ਸਰੀਰ ਰੂਪੀ ਕਿਲੇ ਦੇ ਵਿੱਚ ਜਿਹਨੇ ਵਾਹਿਗੁਰੂ ਪਰਮਾਤਮਾ ਦੇ ਨਾਮ ਦੀ ਪੁਕਾਰ ਕੀਤੀ, ਆਪ ਵੀ ਜਪਿਆ ਤੇ ਹੋਰਾਂ ਨੂੰ ਵੀ ਵਾਹਿਗੁਰੂ ਦੇ ਨਾਮ ਦੀ ਦੁਹਾਈ ਫੇਰੀ, ਗੜ੍ਹ ਦੋਹੀ ਪਾਤਸ਼ਾਹ ਕੀ ਕਦੇ ਨਾ ਆਵੇ ਹਾਰ। ਉਹ ਕਦੇ ਨਹੀਂ ਹਾਰਦਾ ਜਿਹੜਾ ਵਾਹਿਗੁਰੂ ਦੇ ਹੁਕਮ ਨੂੰ ਯਾਦ ਰੱਖਦਾ ਹੈ ਤੇ ਵਾਹਿਗੁਰੂ ਦੀ ਬੰਦਗੀ ਕਰਦਾ ਹੈ, ਜੋ ਆਪਣੇ ਸਰੀਰ ਰੂਪੀ ਕਿਲੇ ਦੇ ਵਿੱਚ ਵਾਹਿਗੁਰੂ ਦੇ ਹੁਕਮ ਦੀ ਦੁਹਾਈ ਦਿੰਦਾ ਰਹਿੰਦਾ ਹੈ, ਭਾਵ ਵਾਹਿਗੁਰੂ ਦੀ ਬੰਦਗੀ ਕਰਦਾ ਹੈ, ਨਾਮ ਜਪਦਾ ਹੈ। ਚਾਕਰ ਕਹੀਐ ਖਸਮ ਕਾ ਸੋਇ ਉੱਤਰ ਦੇ। ਹੁਣ ਮਹਾਰਾਜ ਕਹਿੰਦੇ, ਚਾਕਰ ਉਹੀ ਪ੍ਰਵਾਨ ਹੁੰਦਾ ਹੈ, ਨੌਕਰ ਉਹੀ ਪ੍ਰਵਾਨ ਹੁੰਦਾ ਹੈ ਜਿਹੜਾ ਮਾਲਕ ਦੇ ਹੁਕਮ ਨੂੰ ਮੰਨੇ। ਇੱਕ ਪਾਸੇ ਤੇ ਆਪਾਂ ਕਹਿੰਦੇ ਹਾਂ ਅਸੀਂ ਵਾਹਿਗੁਰੂ ਮਾਲਕ ਦੇ ਚਾਕਰ ਹਾਂ, ਸੇਵਕ ਹਾਂ, ਪਰ ਉਹਦੇ ਸਾਹਮਣੇ ਜਵਾਬ ਵੀ ਦਿੰਦੇ ਹਾਂ, ਭਾਵ ਉਹਦੇ ਤੇ ਗਿਲਾ ਕਰਦੇ ਹਾਂ, ਉਹਦੇ ਤੇ ਦੋਸ਼ ਆਰੋਪਦੇ ਹਾਂ। ਚਾਕਰ ਕਹੀਐ ਖਸਮ ਕਾ ਸੋਹੇ ਉੱਤਰ ਦੇ, ਸਾਹਮਣੇ ਜਵਾਬ ਵੀ ਦੇਈ ਜਾਂਦਾ ਹੈ। ਇੱਕ ਪਾਸੇ ਆਪਾਂ ਕਹਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ, ਦੂਜੇ ਪਾਸੇ ਆਪਾਂ ਸਾਹਮਣੇ ਜਵਾਬ ਵੀ ਦਿੰਦੇ ਹਾਂ, ਬਹੁਤ ਜਵਾਬ ਦਿੰਦੇ ਹਾਂ। ਗੁਰੂ ਦੇ ਹੁਕਮ ਮੰਨਣ ਤੋਂ ਇਨਕਾਰੀ ਹੁੰਦੇ ਹਾਂ। ਸਤਿਗੁਰੂ ਕਹਿੰਦੇ, ਅੰਮ੍ਰਿਤ ਵੇਲੇ ਉੱਠ ਗੁਰਸਿੱਖਾ ਤੇ ਨਾਮ ਜਪ, ਬਾਣੀ ਪੜ੍ਹ। ਆਪਾਂ ਕਹਿੰਦੇ ਹਾਂ ਇਹ ਕੰਮ ਨਹੀਂ ਹੁੰਦਾ। ਗੁਰੂ ਕਹਿ ਰਿਹਾ ਵੀ ਤੈਨੂੰ, ਤੂੰ ਹੁਕਮ ਮੰਨ, ਨਾਮ ਜਪ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਆਪਾਂ ਕਹਿੰਦੇ ਸਿੱਖ ਤਾਂ ਮੈਂ ਹਾਂ, ਪਰ ਨਾਮ ਨਹੀਂ ਜਪ ਸਕਦਾ, ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ, ਫਿਰ ਸਿੱਖ ਕਾਹਦਾ ਹੋਇਆ? ਜਵਾਬ ਦੇਤਾ। ਮਹਾਰਾਜ ਕਹਿੰਦੇ ਚਾਕਰ ਉਹੀ ਹੈ ਜਿਹੜਾ ਹੁਕਮ ਨੂੰ ਮੰਨੇ। ਚਾਕਰ ਲੱਗੈ ਚਾਕਰੀ ਨਾਲੇ ਗਰ ਵਿਵਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਦ। ਨਾਲੇ ਕਹਿੰਦਾ ਮੈਂ ਸਿੱਖ ਹਾਂ, ਨਾਲੇ ਜਵਾਬ ਦੇਈ ਜਾਂਦਾ ਹੈ, ਨਾਲੇ ਹੰਕਾਰ ਕਰੀ ਜਾਂਦਾ ਹੈ। ਮਾਲਕ ਦੀ ਖੁਸ਼ੀ ਪ੍ਰਾਪਤ ਨਹੀਂ ਹੋਵੇਗੀ, ਗੁਰੂ ਗ੍ਰੰਥ ਸਾਹਿਬ ਜੀ ਦੀ ਖੁਸ਼ੀ ਨਹੀਂ ਮਿਲੇਗੀ। ਚਾਕਰ ਲੱਗੈ ਚਾਕਰੀ ਨਾਲੇ ਗਰ ਵਿਵਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਦ। ਗੱਲਾਂ ਬਹੁਤ ਕਰਦਾ ਹੈ ਸਿੱਖੀ ਦੀਆਂ, ਪ੍ਰੇਮ ਦੀਆਂ, ਭਗਤੀ ਦੀਆਂ, ਪਰ ਆਪ ਭਗਤੀ ਨਹੀਂ ਕਰਦਾ, ਆਪ ਨਾਮ ਨਹੀਂ ਜਪਦਾ, ਆਪ ਕਦੇ ਜਪਜੀ ਸਾਹਿਬ ਵੀ ਪੜ੍ਹ ਕੇ ਨਹੀਂ ਵੇਖਿਆ। ਮਹਾਰਾਜ ਕਹਿੰਦੇ ਕਿਵੇਂ ਭਲਾ ਹੋਵੇਗਾ?
ਉਹੀ ਭਾਈ ਸੇਵਕ ਪ੍ਰਵਾਨ ਹੁੰਦਾ ਹੈ ਜਿਹੜਾ ਮਾਲਕ ਦੇ ਹੁਕਮ ਨੂੰ ਮੰਨਦਾ ਹੈ। ਜਿਹੜਾ ਹੁਕਮ ਨਾ ਮੰਨੇ ਫਿਰ ਕੀ ਹੁੰਦਾ ਹੈ? ਵਜੋ ਗਵਾਏ ਆਪਣਾ ਤਖਤ ਨਾ ਬੈਸੈ ਸੇ, ਆਪਣੀ ਤਨਖਾਹ ਵੀ ਗਵਾ ਲੈਂਦਾ ਹੈ। ਮਾਲਕ ਆਪਣੇ ਘਰ ਵਿੱਚੋਂ ਕੱਢ ਦਿੰਦਾ, ਜਾ ਭੱਜ ਜਾ ਇੱਥੋਂ। ਤਨਖਾਹ ਵੀ ਗਵਾ ਲਈ, ਨੌਕਰੀ ਵੀ ਗਈ। ਤੇ ਉਹ ਫਿਰ ਇਸ ਤਰ੍ਹਾਂ ਵਜੋ ਗਵਾਏ ਆਪਣਾ ਤਖਤ ਨਾ ਬੈਸੈ ਸੇ, ਉਹ ਕਦੇ ਵੀ ਉੱਚੇ ਤਖਤ ਤੇ, ਉੱਚੇ ਆਸਣ ਤੇ ਨਹੀਂ ਬੈਠਦੇ, ਭਾਵ ਉਹਨਾਂ ਨੂੰ ਕਦੇ ਸਤਿਕਾਰ ਪ੍ਰਾਪਤ ਨਹੀਂ ਹੁੰਦਾ। ਤਖਤ ਬੈਠਣ ਤੋਂ ਭਾਵ ਹੈ ਸਤਿਕਾਰ ਹੋਣਾ, ਕਿਉਂਕਿ ਸਤਿਕਾਰ ਕਦੋਂ ਤੱਕ ਹੈ? ਜਦੋਂ ਤੱਕ ਕੋਈ ਅਫਸਰ ਆਪਣੀ ਡਿਊਟੀ ਕਰ ਰਿਹਾ, ਆਪਣੀ ਡਿਊਟੀ ਤੇ ਹੈ। ਜਦੋਂ ਡਿਊਟੀ ਤੋਂ ਬਰਖਾਸਤ ਹੋ ਗਿਆ, ਫਿਰ ਉਹਦਾ ਕੋਈ ਸਤਿਕਾਰ ਨਹੀਂ ਹੁੰਦਾ। ਉਦੋਂ ਤੱਕ ਹੀ ਸਤਿਕਾਰ ਹੈ ਜਦੋਂ ਤੱਕ ਇਹ ਡਿਊਟੀ ਤੇ ਬੈਠਾ ਹੈ। ਮਹਾਰਾਜ ਕਹਿੰਦੇ, ਇਸੇ ਤਰ੍ਹਾਂ ਭਾਈ ਜਿਹੜਾ ਵਾਹਿਗੁਰੂ ਦੇ ਹੁਕਮ ਨੂੰ ਮੰਨਦਾ ਹੈ, ਉਹਦੀ ਡਿਊਟੀ ਕਰਦਾ ਹੈ, ਬੰਦਗੀ ਭਗਤੀ ਕਰਦਾ ਹੈ, ਉਹ ਫਿਰ ਸਤਿਕਾਰ ਲੈਂਦਾ ਹੈ। ਨਹੀਂ ਤਾਂ ਜਿਹੜਾ ਹੁਕਮ ਮੰਨਣ ਤੋਂ ਇਨਕਾਰੀ ਹੋ ਜਾਂਦਾ ਹੈ, ਫਿਰ ਆਪਣੀ ਤਨਖਾਹ ਵੀ ਗਵਾ ਲੈਂਦਾ ਹੈ ਤੇ ਤਖਤ ਦੇ ਯੋਗ ਨਹੀਂ ਰਹਿੰਦਾ। ਇਹ ਸਰੀਰ ਰੂਪੀ ਤਖਤ ਤੋਂ ਲਾਹ ਦਿੱਤਾ ਜਾਂਦਾ ਹੈ ਆਤਮਾ ਨੂੰ, ਫਿਰ ਆਵਾਗਮਨ ਦੇ ਵਿੱਚ ਭਟਕਦੀ ਹੈ। ਹੁਣ ਸਾਡੀ ਆਤਮਾ ਇਸ ਸਰੀਰ ਰੂਪੀ ਤਖਤ ਤੇ ਬੈਠੀ ਹੋਈ ਹੈ, ਆਨੰਦ ਲੈ ਰਹੀ ਹੈ। ਵਜੋ ਗਵਾਏ ਆਪਣਾ ਤਖਤ ਨਾ ਬੈਸੈ ਸੇ, ਫਿਰ ਜਿਹੜੇ ਹੁਕਮ ਨਾ ਮੰਨਣਗੇ, ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ, ਤੁਹਾਡੀ ਮਰਜ਼ੀ ਹੈ, ਨਹੀਂ ਮੰਨਣਾ ਹੁਕਮ ਨਾ ਮੰਨੋ, ਨਾ ਪੜ੍ਹੋ ਬਾਣੀ, ਨਾ ਬਣੋ ਗੁਰੂ ਵਾਲੇ, ਕੋਈ ਗੱਲ ਨਹੀਂ। ਇਹ ਸਰੀਰ ਜਦੋਂ ਛੁੱਟ ਗਿਆ, ਫਿਰ ਆਤਮਾ ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। 84 ਲੱਖ ਜੂਨੀਆਂ ਦਾ ਆਵਾਗਮਨ, ਉਹ ਵੀ ਇੱਕ ਵਾਰੀ ਨਹੀਂ, 84 ਪਤਾ ਨਹੀਂ ਕਿੰਨੀ ਵਾਰ, ਵਾਰ ਵਾਰ, ਵਾਰ ਵਾਰ ਉਹ ਆਵਾਗਮਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਯੁੱਗ ਭਟਕਣਾ ਪੈ ਜਾਂਦਾ ਹੈ। ਫਿਰ ਇਹ ਸਰੀਰ ਰੂਪੀ ਤਖਤ ਨਹੀਂ ਮਿਲਦਾ। ਪ੍ਰੀਤਮ ਹੱਥ ਵਡਿਆਈਆਂ ਜੈ ਭਾਵੈ ਤੈ ਦੇ, ਉਸ ਮਾਲਕ ਦੇ ਹੱਥ ਵਿੱਚ ਸਾਰੀਆਂ ਬਖਸ਼ਿਸ਼ਾਂ ਨੇ, ਸਾਰੀਆਂ ਵਡਿਆਈਆਂ ਨੇ, ਜਿਹੜਾ ਉਹਨੂੰ ਭਾ ਜਾਵੇ ਉਹਨੂੰ ਦੇ ਦਿੰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਪਾਵਨ ਬਚਨ ਆਪਾਂ ਰੋਜ਼ ਬਾਣੀ ਦੇ ਵਿੱਚ ਪੜ੍ਹਦੇ ਹਾਂ, ਰਹਿਰਾਸ ਸਾਹਿਬ ਜੀ ਦੇ ਵਿੱਚ ਵੀ। ਮਹਾਰਾਜ ਕਹਿੰਦੇ, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਵਾਹਿਗੁਰੂ ਨੇ ਸਾਰੀਆਂ ਦੌਲਤਾਂ, ਸਾਰੀਆਂ ਰਹਿਮਤਾਂ ਆਪਣੇ ਹੱਥ ਦੀ ਤਲੀ ਤੇ ਰੱਖੀਆਂ ਹੋਈਆਂ ਨੇ, ਪਰ ਦਿੰਦਾ ਉਹਨੂੰ ਹੈ ਜਿਹੜਾ ਉਹਨੂੰ ਭਾ ਜਾਵੇ।
ਕਿਹੜਾ ਭਾਵਦਾ ਹੈ? ਜਿਹੜਾ ਵਾਹਿਗੁਰੂ ਦੇ ਹੁਕਮ ਨੂੰ ਮੰਨਦਾ ਹੈ, ਉਹਦੇ ਹੁਕਮ ਦੇ ਵਿੱਚ ਚੱਲਦਾ ਹੈ। ਆਪ ਕਰੇ ਕਿਸ ਆਖੀਐ, ਅਵਰ ਨਾ ਕੋਇ ਕਰੇ। ਜਿਹੜੇ ਗੁਰਮੁਖ ਪਰਮਾਤਮਾ ਵਿੱਚ ਅਭੇਦ ਹੋ ਗਏ, ਉਹਨਾਂ ਨੇ ਪਰਮਾਤਮਾ ਦੇ ਵੈਰਾਟ ਰੂਪ ਨੂੰ ਵੇਖ ਲਿਆ। ਵੈਰਾਟ ਰੂਪ ਦੇ ਵਿੱਚ ਪਰਮਾਤਮਾ ਜੋ ਕਣ ਕਣ ਵਿੱਚ ਵਸਿਆ ਹੈ, ਸਾਰੇ ਪਾਸੇ ਆਪ ਹੀ। ਜੋਗੀ ਅੰਦਰ ਜੋਗੀਆ ਤੂੰ ਭੋਗੀ ਅੰਦਰ ਭੋਗੀਆ, ਤੇਰਾ ਅੰਤ ਨਾ ਪਾਇਆ, ਸੁਰਗ ਮੱਛ ਪਇਆਲ ਜੀਉ। ਉਹ ਵਾਹਿਗੁਰੂ ਨੂੰ ਉਸ ਰੂਪ, ਵਾਹਿਗੁਰੂ ਦਾ ਉਹ ਰੂਪ ਵੇਖ ਲੈਂਦੇ ਨੇ, ਉਹ ਕਹਿ ਦਿੰਦੇ ਨੇ ਫਿਰ ਭਾਈ ਕੋਈ ਹੋਰ ਹੈ ਹੀ ਨਹੀਂ, ਸਾਰੇ ਪਾਸੇ ਪਰਮਾਤਮਾ ਹੀ ਪਰਮਾਤਮਾ ਹੈ, ਹੋਰ ਕੋਈ ਹੈ ਹੀ ਨਹੀਂ। ਪਰ ਉਸ ਲੈਵਲ ਤੇ ਕੋਈ ਪੁੱਜੇ ਤਾਂ ਉਹ ਅਵਸਥਾ ਬਣਦੀ ਹੈ। ਪਰਮਾਤਮਾ ਵਾਹਿਗੁਰੂ ਤਾਂ ਹਰ ਸਮੇਂ ਹੈ, ਸਮਾਂ ਨਾ ਵੀ ਹੋਵੇਗਾ ਉਹ ਤਾਂ ਵੀ ਹੈ, ਔਰ ਕਣ ਕਣ ਦੇ ਵਿੱਚ ਹੈ। ਸਾਨੂੰ ਕਿਉਂ ਨਹੀਂ ਦਿਖਾਈ ਦਿੰਦਾ? ਕਿਉਂਕਿ ਸਾਡਾ ਲੈਵਲ ਬੜਾ ਨੀਵਾਂ ਹੈ। ਜਿਵੇਂ ਬਾਜ਼ਾਰ ਦੇ ਵਿੱਚ ਸਾਰਾ ਕੁਝ ਪਿਆ ਹੈ, ਪਰ ਇੱਕ ਛੋਟਾ ਜਿਹਾ ਬੱਚਾ ਹੈ, ਉਹ ਬਾਜ਼ਾਰ ਵਿੱਚ ਆਵੇ ਤਾਂ ਉਹਨੂੰ ਉਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ ਵੀ ਬਾਜ਼ਾਰ ਵਿੱਚ ਕੀ ਕੁਝ ਪਿਆ ਹੈ। ਕੱਪੜਾ, ਲੀੜਾ, ਸੋਨਾ, ਚਾਂਦੀ, ਹੀਰੇ, ਜਵਾਹਰਾਤ, ਬੜੇ ਪਦਾਰਥ, ਦੁਕਾਨਾਂ ਭਰੀਆਂ ਪਈਆਂ ਨੇ। ਛੋਟਾ ਜਿਹਾ ਬੱਚਾ, ਉਹਨੂੰ ਕੋਈ ਸਮਝ ਨਹੀਂ ਹੈ। ਜਦੋਂ ਵੱਡਾ ਹੋ ਜਾਂਦਾ ਫਿਰ ਉਹਨੂੰ ਪਤਾ ਲੱਗ ਜਾਂਦਾ ਬਾਜ਼ਾਰ ਦੇ ਵਿੱਚ ਕਿੰਨਾ ਕੁਝ ਪਿਆ ਹੋਇਆ ਹੈ। ਬਾਜ਼ਾਰ ਉਹੀ ਹੈ, ਪਰ ਉਹ ਬੱਚਾ ਜਦੋਂ ਛੋਟਾ ਹੁੰਦਾ ਸੀ, ਆਉਂਦਾ ਸੀ, ਉਹਨੂੰ ਨਹੀਂ ਸੀ ਪਤਾ ਇਹਨਾਂ ਚੀਜ਼ਾਂ ਦਾ। ਵੱਡਾ ਹੋ ਗਿਆ, ਪਤਾ ਲੱਗ ਗਿਆ। ਇਸੇ ਤਰ੍ਹਾਂ ਇਹ ਸੰਸਾਰ ਵਿੱਚ ਰੱਬ ਤਾਂ ਉਹੀ ਹੈ, ਪਰ ਅਸੀਂ ਬਾਲਪਨ ਵਿੱਚ ਹੀ ਮਰ ਜਾਂਦੇ ਹਾਂ। ਸਾਡੀ ਸਮਝ ਵੱਡੀ ਨਹੀਂ ਹੁੰਦੀ, ਕਿਉਂਕਿ ਬੰਦਗੀ ਨਾਲ ਵੱਡਾ ਹੋਣਾ ਸੀ ਨਾ, ਸਿਮਰਨ ਕਰਕੇ ਵੱਡਾ ਹੋਣਾ ਸੀ, ਤੇ ਉਹ ਸਿਮਰਨ ਸਾਡੇ ਕੋਲ ਹੈ ਨਹੀਂ। ਇਸ ਕਰਕੇ ਸਾਨੂੰ ਵਾਹਿਗੁਰੂ ਦੀ ਸਮਝ ਨਹੀਂ ਪੈਂਦੀ, ਸਾਨੂੰ ਸਮਝ ਨਹੀਂ ਪੈਂਦੀ ਵਾਹਿਗੁਰੂ ਪਰਮਾਤਮਾ ਦੀ। ਜਦੋਂ ਸਮਝ ਪੈਂਦੀ ਫਿਰ ਪਤਾ ਲੱਗਦਾ ਹੈ। ਜਿਵੇਂ ਜ਼ਿਮੀਂਦਾਰ ਖੇਤ ਵਿੱਚ ਫਸਲ ਬੀਜਦਾ ਹੈ, ਛੋਟਾ ਜਿਹਾ ਬੱਚਾ ਜਾਵੇ ਖੇਤਾਂ ਵਿੱਚ, ਉਹਨੂੰ ਕੀ ਪਤਾ ਹੈ, ਕੋਈ ਸਮਝ ਨਹੀਂ ਹੈ। ਪਰ ਜਦੋਂ ਵੱਡਾ ਹੋ ਗਿਆ ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਇਸ ਖੇਤ ਵਿੱਚ ਸਾਰਾ ਕੁਝ ਹੀ ਸੀ। ਪਹਿਲਾਂ ਉਹ ਪੁੱਛਦਾ ਹੈ ਆਪਣੇ ਪਿਤਾ ਨੂੰ ਵੀ ਇਹਦੇ ਵਿੱਚ ਇਹ ਕਣਕ ਕਿਵੇਂ ਪੈਦਾ ਹੋ ਗਈ, ਇਹ ਝੋਨਾ ਕਿਵੇਂ ਪੈਦਾ ਹੋ ਗਿਆ, ਮੱਕੀ ਕਿਵੇਂ ਪੈਦਾ ਹੋ ਗਈ। ਉਹਨੂੰ ਸਮਝ ਨਹੀਂ ਆਉਂਦੀ।
ਪਰ ਜਦੋਂ ਵੱਡਾ ਹੋ ਗਿਆ, ਉਹਦੀ ਸਮਝ ਆ ਗਈ, ਉਹਨੂੰ ਪਤਾ ਲੱਗ ਗਿਆ, ਉਹਨੇ ਸਿੱਖ ਲਿਆ ਸਾਰਾ ਕੁਝ, ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਸਾਰਾ ਕੁਝ ਹੀ ਖੇਤ ਵਿੱਚ ਹੁੰਦਾ ਹੈ, ਪਰ ਉਹ ਤਰੀਕਾ ਹੈ ਉਹਨੂੰ ਪ੍ਰਾਪਤ ਕਰਨ ਦਾ। ਹੈ ਤਾਂ ਪਹਿਲਾਂ ਵੀ ਸੀ ਸਾਰਾ ਕੁਝ, ਪਰ ਉਹ ਤਰੀਕਾ ਨਾ ਹੋਣ ਕਰਕੇ, ਸਮਝ ਨਾ ਹੋਣ ਕਰਕੇ ਉਹ ਪ੍ਰਾਪਤ ਨਹੀਂ ਕਰ ਸਕਦਾ ਸੀ। ਇਸੇ ਤਰ੍ਹਾਂ ਵਾਹਿਗੁਰੂ ਹੈ ਤਾਂ ਕਣ ਕਣ ਦੇ ਵਿੱਚ, ਸਾਡੀ ਸਮਝ ਲੈਵਲ ਬੜਾ ਨੀਵਾਂ ਹੈ। ਤਾਂ ਹੀ ਤਾਂ ਬਾਣੀ ਵਿੱਚ ਕਿਹਾ, ਹਮ ਅੰਧਲੇ ਅੰਧ ਬਿਖੈ ਬਿਖ ਰਾਤੇ ਕਿਉ ਚਾਲੈ ਗੁਰ ਚਾਲੀ। ਅਸੀਂ ਲੱਗਦਾ ਵੀ ਅੱਖਾਂ ਵਾਲੇ ਆ, ਪਰ ਗੁਰਬਾਣੀ ਦੇ ਅਕੋਰਡਿੰਗ ਅਸੀਂ ਅੰਨ੍ਹੇ ਹਾਂ, ਕਿਉਂਕਿ ਸਾਨੂੰ ਪਰਮਾਤਮਾ ਦਿਖਾਈ ਨਹੀਂ ਦੇ ਰਿਹਾ। ਇਹ ਅੰਧਕਾਰ ਕਿਵੇਂ ਦੂਰ ਹੋਵੇਗਾ? ਗੁਰੂ ਨੂੰ ਮਿਲ ਕੇ। ਪਰਮਾਤਮਾ ਦੀ ਪ੍ਰਾਪਤੀ ਤਾਂ ਹੋਵੇਗੀ। ਤਾਂ ਮਹਾਰਾਜ ਕਿਰਪਾ ਕਰਦੇ ਨੇ, ਜਿਨ੍ਹਾਂ ਨੂੰ ਮਿਲ ਗਿਆ ਉਹ ਕੇਵਲ ਕਹਿ ਦਿੰਦੇ ਨੇ, ਭਾਈ ਸਾਰੇ ਪਾਸਿਓਂ ਰੱਬ ਆਪ ਹੀ ਹੈ, ਆਪ ਕਰੇ ਕਿਸ ਆਖੀਐ। ਸਾਰਾ ਕੁਝ ਆਪ ਹੀ ਕਰਨ ਵਾਲਾ ਹੈ, ਕਿਹਦੇ ਕੋਲ ਕੀ ਆਖੀਏ ਪਰਮਾਤਮਾ ਦੇ ਪਰਤਾਏ। ਅਵਰ ਨਾ ਕੋਇ ਕਰੇ, ਹੋਰ ਕੋਈ ਹੈ ਹੀ ਨਹੀਂ ਕਰਨ ਵਾਲਾ। ਸਾਰਾ ਕੁਝ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਇ। ਬੀਜੋ ਸੂਝੈ ਕੋ ਨਹੀਂ, ਬਹਿ ਦੁਲੀਚਾ ਪਾਏ। ਨਰਕ ਨਿਵਾਰਣ ਨਰੈ ਨਰ, ਸਾਚੋ ਸਾਚੈ ਨਾਏ। ਇਸ ਸੰਸਾਰ ਦੇ ਵਿੱਚ ਜੇ ਆਪਾਂ ਵੇਖੀਏ, ਕੋਈ ਸਦਾ ਰਹਿਣ ਵਾਲਾ ਨਹੀਂ ਹੈ। ਬੀਜੋ ਸੂਝੈ ਕੋ ਨਹੀਂ, ਬੀਜੋ ਕਹਿੰਦੇ ਨੇ ਦੂਜੇ ਨੂੰ, ਦੂਜੀ ਹਸਤੀ ਕੋਈ। ਪਾਤਸ਼ਾਹ ਕਹਿੰਦੇ, ਬਹਿ ਦੁਲੀਚਾ ਪਾਏ। ਦੁਲੀਚਾ ਮੈਨੇ ਗਲੀਚਾ ਵਿਛਾ ਕੇ ਬੈਠਣ ਵਾਲਾ, ਭਾਵ ਸਦਾ ਰਹਿਣ ਵਾਲਾ, ਆਸਣ ਲਾ ਕੇ ਬੈਠਣ ਵਾਲਾ। ਇਸ ਦੁਨੀਆ ਵਿੱਚ ਬਾਬਾ ਫਰੀਦ ਜੀ ਕਹਿੰਦੇ ਨੇ, ਜਿਸ ਆਸਣ ਬੈਠੇ ਕੇਤੇ ਬੈਸ ਗਏ। ਪਤਾ ਨਹੀਂ ਜਿੱਥੇ ਆਪਾਂ ਬੈਠੇ ਹਾਂ ਨਾ, ਇੱਥੇ ਕਿੰਨੇ ਕੁ ਸਰੀਰ ਬੈਠ ਬੈਠ ਕੇ ਇੱਥੋਂ ਚਲੇ ਗਏ। ਪਰਮਾਤਮਾ ਸਦਾ ਰਹਿਣ ਵਾਲਾ ਹੈ, ਉਹਦਾ ਆਸਣ ਕਦੇ ਨਹੀਂ ਹਿਲਦਾ। ਤਾਂ ਹੀ ਉਹਨੂੰ ਕਿਹਾ ਉਹ ਨਿਹਚਲ ਆਸਣ ਵਾਲਾ ਹੈ। ਸੰਸਾਰ ਦੇ ਵਿੱਚ ਬੀਜੋ ਸੂਝੈ ਕੋ ਨਹੀਂ, ਦੂਜਾ ਕੋਈ ਸੁਝਦਾ ਹੀ ਨਹੀਂ ਜਿਹੜਾ ਰਹਿਣ ਵਾਲਾ। ਬੀਜੋ ਸੂਝੈ ਕੋ ਨਹੀਂ, ਬਹਿ ਦੁਲੀਚਾ ਪਾਏ। ਜੋ ਗਲੀਚਾ ਵਿਛਾ ਕੇ, ਭਾਵ ਆਸਣ ਪੱਕਾ ਲਾ ਕੇ ਬੈਠਣ ਵਾਲਾ ਹੋਵੇ। ਨਰਕ ਨਿਵਾਰਣ ਨਰੈ ਨਰ ਸਾਚੋ ਸਾਚੈ ਨਾਏ। ਨਰਕ ਨਿਵਾਰਣ ਨਰੈ ਨਰ ਸਾਚੋ ਸਾਚੈ ਨਾਏ। ਨਰਕਾਂ ਦੀ ਨਿਵਰਤੀ ਕਰਨ ਵਾਲਾ ਵਾਹਿਗੁਰੂ ਪਰਮਾਤਮਾ ਦਾ ਨਾਮ ਹੈ, ਜੋ ਸਾਰੇ ਮਨੁੱਖਾਂ ਵਿੱਚ ਜੋ ਨਰ ਰੂਪ ਪਰਮਾਤਮਾ ਹੈ, ਉਹਦਾ ਨਾਮ ਹੀ ਸਾਨੂੰ ਨਰਕਾਂ ਤੋਂ ਬਚਾਉਣ ਵਾਲਾ ਹੈ। ਵਿਣ ਵਣ ਤ੍ਰਿਣ ਢੂੰਡਤ ਵਿਰ ਰਹੀ ਮਨ ਮੈਂ ਕਰੋ ਵਿਚਾਰ।
ਲਾਲ ਰਤਨ ਬਹੁ ਮਾਣਕੀ ਸਤਿਗੁਰ ਹਾਥ ਭੰਡਾਰ। ਇਸ ਸੰਸਾਰ ਦੇ ਵਿੱਚ ਮੈਂ ਪਰਮਾਤਮਾ ਨੂੰ ਲੱਭ ਰਹੀ, ਵਣ ਤ੍ਰਿਣ ਢੂੰਡਤ ਫਿਰ ਰਹੀ। ਮੈਂ ਪਰਮਾਤਮਾ ਨੂੰ ਆਪਣੇ ਲੇਵਲ ਤੇ ਵੇਖਣਾ ਕੀਤਾ ਸੰਸਾਰ ਦੇ ਵਿੱਚ, ਪਰ ਪਰਮਾਤਮਾ ਦਿਖਾਈ ਨਹੀਂ ਦਿੱਤਾ। ਵਣ ਦੇ ਵਿੱਚ, ਤ੍ਰਿਣ ਵਿੱਚ, ਭਾਵ ਹਰ ਇੱਕ ਥਾਂ ਦੇ ਵਿੱਚ। ਵਣ ਜੰਗਲਾਂ ਨੂੰ ਕਹਿੰਦੇ ਨੇ, ਤ੍ਰਿਣ ਮਾਇਨੇ ਘਾਹ ਕੱਖ, ਭਾਵ ਹਰ ਇੱਕ ਚੀਜ਼ ਦੇ ਵਿੱਚ। ਵਣ ਤ੍ਰਿਣ ਢੂੰਡਤ ਫਿਰ ਰਹੀ, ਮਨ ਮੈਂ ਕਰੋ ਵਿਚਾਰ। ਮਨ ਦੇ ਵਿੱਚ ਜਦੋਂ ਵਿਚਾਰ ਕੀਤੀ, ਆਪਣੇ ਬੁੱਧੀ ਦੇ ਲੇਵਲ ਤੇ ਪਰਮਾਤਮਾ ਨੂੰ ਲੱਭਿਆ, ਕਦੀ ਜੰਗਲਾਂ ਵਿੱਚ ਜਾ ਕੇ, ਕਦੀ ਪਹਾੜਾਂ ਵਿੱਚ, ਕਦੀ ਕਿਤੇ, ਕਦੀ ਕਿਤੇ, ਮਿਲਿਆ ਨਹੀਂ ਹੈ। ਫਿਰ ਮਨ ਵਿੱਚ ਵਿਚਾਰ ਕੀਤੀ, ਲਾਲ ਰਤਨ ਬਹੁ ਮਾਣਕੀ ਸਤਿਗੁਰ ਹਾਥ ਭੰਡਾਰ। ਜੋ ਵਾਹਿਗੁਰੂ ਦਾ ਨਾਮ ਕੀਮਤੀ ਲਾਲਾਂ ਰਤਨਾਂ ਦੀ ਤਰ੍ਹਾਂ, ਮਾਣਕਾਂ ਦੀ ਤਰ੍ਹਾਂ ਹੈ, ਉਹ ਮਿਲਦਾ ਕਿੱਥੋਂ ਹੈ? ਸਤਿਗੁਰ ਹਾਥ ਭੰਡਾਰ, ਉਹ ਸਤਿਗੁਰੂ ਦੇ ਹੱਥ ਵਿੱਚ ਕੁੰਜੀ ਹੈ। ਪਰਮਾਤਮਾ ਨੂੰ ਆਪਣੇ ਲੇਵਲ ਤੇ ਜਿੱਥੇ ਮਰਜ਼ੀ ਜਾ ਕੇ ਲੱਭੀ ਜਾਵੋ, ਨਹੀਂ ਮਿਲੇਗਾ। ਪਰ ਜਦੋਂ ਗੁਰੂ ਦੀ ਮੱਤ ਲੈ ਕੇ ਲੱਭੋਗੇ ਤਾਂ ਉਹ ਪ੍ਰਾਪਤ ਹੋ ਜਾਵੇਗਾ। ਮਨੁੱਖ ਆਪਣੇ ਲੇਵਲ ਤੇ ਕੁਝ ਵੀ ਨਹੀਂ ਦੁਨੀਆ ਵਿੱਚ ਕਰ ਸਕਦਾ। ਇਹ ਵਿਧਾਨ ਕੁਦਰਤ ਦਾ ਬਣਿਆ ਹੋਇਆ। ਆਪਾਂ ਦੁਨਿਆਵੀ ਤੌਰ ਤੇ ਵੀ ਕੁਝ ਸਿੱਖਣਾ ਹੋਵੇ, ਕੁਝ ਪ੍ਰਾਪਤ ਕਰਨਾ ਹੋਵੇ, ਤਾਂ ਸਾਨੂੰ ਟੀਚਰ, ਉਸਤਾਦ, ਅਧਿਆਪਕ, ਗੁਰੂ ਚਾਹੀਦਾ ਹੈ ਦੁਨਿਆਵੀ ਤੌਰ ਤੇ ਵੀ। ਜੇਕਰ ਆਪਣੇ ਲੇਵਲ ਤੇ ਆਪਾਂ ਕੁਝ ਵੀ ਕਰਾਂਗੇ, ਪ੍ਰਾਪਤੀ ਨਹੀਂ ਹੋਵੇਗੀ। ਜਿਵੇਂ ਪਹਿਲਾਂ ਵੀ ਬੇਨਤੀ ਕੀਤੀ ਹੈ, ਕੋਈ ਬੱਚਾ ਖੇਤਾਂ ਵਿੱਚੋਂ ਆਪਣੇ ਆਪ ਫਸਲ ਪੈਦਾ ਕਰਨੀ ਚਾਹਵੇ, ਨਹੀਂ ਕਰ ਸਕੇਗਾ। ਉਹਨੂੰ ਭਾਵੇਂ ਆਪਣੇ ਪਿਤਾ ਕੋਲੋਂ ਹੀ ਗੁਰ ਸਿੱਖਣਾ ਪਵੇ ਜਾਂ ਕਿਸੇ ਆਂਢੀ ਗੁਆਂਢੀ ਕਿਸੇ ਕੋਲੋਂ ਉਹ ਸਿੱਖਣਾ ਪਵੇਗਾ ਖੇਤ ਨੂੰ ਕਦੋਂ ਵਾਹਣਾ, ਕਿੰਨਾ ਬੀਜ ਪਾਣਾ ਹੈ, ਕਿਸ ਹਿਸਾਬ ਨਾਲ ਕਿਹੜੀ ਫਸਲ ਨੂੰ ਬੀਜਣਾ ਹੈ। ਇਸੇ ਤਰ੍ਹਾਂ ਆਪਾਂ ਕੋਈ ਵਹੀਕਲ ਸਿੱਖਦੇ ਹਾਂ, ਉਹਦੇ ਵਾਸਤੇ ਵੀ ਆਪਾਂ ਕਿਸੇ ਨਾ ਕਿਸੇ ਨੂੰ ਉਸਤਾਦ ਧਾਰਨ ਕਰਦੇ ਹਾਂ। ਇਸ ਤਰ੍ਹਾਂ ਕੋਈ ਵੀ ਚੀਜ਼ ਹੈ, ਉਹ ਜਦੋਂ ਆਪਾਂ ਸਿੱਖਣੀ ਹੈ, ਉਹਨੂੰ ਪ੍ਰਾਪਤ ਕਰਨਾ ਹੈ, ਤਾਂ ਆਪਾਂ ਨੂੰ ਉਹਦੇ ਵਾਸਤੇ ਕੋਈ ਟੀਚਰ, ਅਧਿਆਪਕ ਚਾਹੀਦਾ ਹੈ। ਇਸੇ ਤਰ੍ਹਾਂ ਜੇ ਰੱਬ ਨੂੰ ਮਿਲਣਾ ਹੈ ਤੇ ਗੁਰੂ ਦੀ ਲੋੜ ਹੈ। ਗੁਰੂ ਤੋਂ ਬਿਨਾਂ ਪਰਮਾਤਮਾ ਪ੍ਰਾਪਤ ਨਹੀਂ ਹੋਵੇਗਾ। ਊਤਮ ਹੋਵਾਂ ਪ੍ਰਭ ਮਿਲਾਂ, ਇਕ ਮਨ ਏਕੈ ਭਾਏ। ਜਦੋਂ ਮੈਂ ਗੁਰੂ ਦੀ ਮੱਤ ਲੈ ਕੇ ਨਾਮ ਜਪਿਆ ਤਾਂ ਉੱਤਮ ਹੋ ਗਈ।
ਉਸ ਅਵਸਥਾ ਵਿੱਚ ਪਰਮਾਤਮਾ ਫਿਰ ਪ੍ਰਾਪਤ ਹੋ ਜਾਂਦਾ ਹੈ। ਜਦੋਂ ਕੋਈ ਗੁਰੂ ਦੀ ਮੱਤ ਲੈ ਕੇ ਪਰਮਾਤਮਾ ਦੇ ਨਾਮ ਨੂੰ ਜਪਿਆ ਤਾਂ ਉਹਨੂੰ ਫਿਰ ਪਰਮਾਤਮਾ ਪ੍ਰਾਪਤ ਹੋ ਗਿਆ, ਕਿਉਂਕਿ ਉਹਦਾ ਮਨ ਇੱਕ ਹੋ ਗਿਆ ਔਰ ਉਸ ਇੱਕ ਮਨ ਦੇ ਵਿੱਚ ਵਾਹਿਗੁਰੂ ਦਾ ਪ੍ਰੇਮ ਜਾਗ ਗਿਆ। ਆਸਾ ਕੀ ਵਾਰ ਦੇ ਵਿੱਚ ਮਹਾਰਾਜ ਕਹਿੰਦੇ ਨੇ, ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ, ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਬੀਜ ਬੀਜੋਗੇ ਕੋਈ, ਉਹ ਪੈਦਾ ਹੋ ਜਾਵੇਗਾ, ਪਰ ਉਸੇ ਬੀਜ ਨੂੰ ਦਲ ਕੇ ਜਿਹੜੀ ਦਾਲ ਬਣ ਜਾਵੇ। ਦਾਲ ਦਾ ਭਾਵ ਕੀ ਹੈ? ਦੋ ਬੀਜ ਦਲਿਆ ਗਿਆ, ਦੋ ਰੂਪਾਂ ਵਿੱਚ ਹੋ ਗਿਆ। ਉਹੀ ਬੀਜ ਨੂੰ ਦਲ ਕੇ ਦੋ ਹਿੱਸੇ ਕਰਕੇ ਬੀਜੋਗੇ, ਪੈਦਾ ਨਹੀਂ ਹੋਵੇਗਾ। ਦਾਲ ਜੋ ਬਣੀ ਹੋਈ, ਭਾਵ ਦੋ ਹਿੱਸਿਆਂ ਵਿੱਚ ਹੈ, ਉਹ ਬੀਜ ਕਿੰਨਾ ਵੀ ਕੀਮਤੀ ਹੋਵੇ, ਬੀਜੋ, ਨਹੀਂ ਪੈਦਾ ਹੋਵੇਗਾ। ਜਿਹੜਾ ਸਾਬਤ ਹੈ ਨਾ, ਉਹੀ ਪੈਦਾ ਹੁੰਦਾ ਹੈ। ਇਸੇ ਤਰ੍ਹਾਂ ਜਦੋਂ ਤੱਕ ਸਾਡਾ ਮਨ ਦੁਬਿਧਾ ਵਿੱਚ ਹੈ ਨਾ, ਆਪਾਂ ਕਿੰਨੇ ਵੀ ਧਰਮ ਦੇ ਕਰਮ ਕਰੀ ਜਾਈਏ, ਲਾਭ ਨਹੀਂ ਮਿਲਦਾ। ਸਾਡਾ ਮਨ ਚੱਲਦਾ ਹੈ ਦੋ ਵਿਧਾ। ਇਸ ਦੁਬਿਧਾ ਘਰ ਬਹੁਤੇ ਗਾਲੇ। ਦੁਬਿਧਾ ਕਹਿੰਦੇ ਨੇ ਦੋ ਵਿਧਾ ਹੋ ਕੇ, ਵਿਧੀ, ਦੋ ਵਿਧੀਆਂ ਨਾਲ ਚੱਲਣਾ। ਆਪਾਂ ਇੱਥੋਂ ਚੰਡੀਗੜ੍ਹ ਜਾਣਾ ਹੋਵੇ, 10 ਕਦਮ ਚੰਡੀਗੜ੍ਹ ਵਾਲੇ ਪਾਸੇ ਜਾਈਏ, 10 ਕਦਮ ਪਿੱਛੇ ਮੁੜ ਆਈਏ, ਕੀ ਪਹੁੰਚ ਜਾਵਾਂਗੇ? ਕਦੇ ਵੀ ਨਹੀਂ। ਦੋ ਵਿਧਾ ਹੋ ਕੇ ਚੱਲਿਆ ਨਾ, ਕਿਲੋਮੀਟਰ ਉਧਰ ਨੂੰ ਤੁਰ ਗਿਆ, ਕਿਲੋਮੀਟਰ ਵਾਪਸ ਆ ਗਿਆ, ਉਹ ਨਾ ਕਿਸੇ ਥਾਂ ਤੇ ਨਹੀਂ ਪਹੁੰਚਦਾ। ਆਪਣਾ ਇਹੀ ਹਾਲ ਹੈ। ਕਦੇ ਨਿਤਨੇਮ ਕਰ ਲਿਆ, ਕਦੇ ਗੁਰਬਾਣੀ ਗਾ ਲਈ, ਕਦੇ ਸੰਸਾਰ ਦੇ ਗੀਤ ਗਾਣੇ ਗਾ ਲਏ, ਕਦੇ ਉਸ ਪਾਸੇ ਹੋ ਗਏ, ਕਦੇ ਉਸ ਪਾਸੇ, ਕਦੇ ਰੱਬ ਦੀ ਉਸਤਤ ਕਰ ਲਈ, ਕਦੇ ਸੰਸਾਰ ਦੀ ਉਸਤਤ ਕਰਨ ਲੱਗ ਪਏ, ਲੋਕਾਂ ਦੀ ਉਸਤਤ ਕਰਨ ਲੱਗ ਪਏ, ਵਾਹ ਜੀ ਵਾਹ, ਤੁਸੀਂ ਤੇ ਬੜੇ ਚੰਗੇ ਹੋ। ਭਾਵ ਇਹ ਦੋ ਵਿਧਾ ਹੋ ਕੇ ਚੱਲਦਾ ਹੈ, ਸੱਚ ਦੇ ਧਾਰਨੀ ਨਹੀਂ ਹੁੰਦਾ। ਤੋ ਇਸ ਕਰਕੇ ਉੱਥੇ ਦੇ ਉੱਥੇ ਹੀ ਖੜ੍ਹੇ ਹਾਂ ਆਪਾਂ, ਕਿਸੇ ਥਾਂ ਤੇ ਨਹੀਂ ਪਹੁੰਚੇ। ਦੋ ਵਿਧਾ ਹੋ ਕੇ ਜਦੋਂ ਤੱਕ ਚੱਲਦਾ ਹੈ, ਹੰਸ ਚਲਸੀ ਡੂਮਣਾ, ਮਹਾਰਾਜ ਬਾਣੀ ਵਿੱਚ ਕਹਿੰਦੇ ਨੇ। ਡੁੰਮਣਾ ਦਾ ਅਰਥ ਕੀ? ਦੋ ਮਨਾ ਹੋ ਕੇ ਚੱਲਣਾ। ਸੰਸਾਰ ਵੀ ਚੰਗਾ ਲੱਗਦਾ ਹੈ ਔਰ ਨਿਰੰਕਾਰ ਨੂੰ ਵੀ ਪ੍ਰਾਪਤ ਕਰਨਾ ਚਾਹੁੰਦਾ ਹੈ, ਏਦਾਂ ਗੱਲ ਨਹੀਂ ਬਣੇਗੀ। ਇੱਕ ਮਾਰਗ ਨੂੰ ਧਾਰਨ ਕਰਨਾ ਪਵੇਗਾ। ਤੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਨਾਮ ਜਪਿਆ, ਉੱਤਮ ਹੋ ਗਏ ਸੰਸਾਰ ਵਿੱਚ। ਤੇ ਪਾਤਸ਼ਾਹ ਕਹਿੰਦੇ ਉਹਨਾਂ ਦਾ ਮਨ ਇੱਕ ਹੋ ਗਿਆ, ਇੱਕ ਮਨ ਦੇ ਵਿੱਚ ਵਾਹਿਗੁਰੂ ਦਾ ਪ੍ਰੇਮ ਪ੍ਰਗਟ ਹੋ ਜਾਂਦਾ ਹੈ। ਨਾਨਕ ਪ੍ਰੀਤਮ ਰਸ ਮਿਲੇ ਲਾਹਾ ਲੈ ਪਰਥਾਏ।
ਉਹਨਾਂ ਨੂੰ ਵਾਹਿਗੁਰੂ ਪਰਮਾਤਮਾ ਪ੍ਰਾਪਤ ਹੋ ਗਿਆ। ਉਹਨਾਂ ਨੇ ਰਸ ਦੇ ਲੈ ਕੇ ਵਾਹਿਗੁਰੂ ਦਾ ਨਾਮ ਜਪਿਆ, ਉਹਨਾਂ ਨੂੰ ਲਾਹਾ ਪ੍ਰਾਪਤ ਹੋਇਆ ਹੈ। ਰਚਨਾ ਰਾਚ ਜਿਨ ਰਚੀ ਜਿਨ ਸਿਰਿਆ ਆਕਾਰ, ਜਿਸ ਵਾਹਿਗੁਰੂ ਨੇ ਸਾਰੀ ਰਚਨਾ ਰਚੀ ਹੈ, ਬੜੇ ਸੋਹਣੇ ਤਰੀਕੇ ਦੇ ਨਾਲ ਸਾਰੇ ਆਕਾਰ ਬਣਾਏ ਨੇ। ਗੁਰਮੁਖ ਬੇਅੰਤ ਧਿਆਈਐ ਅੰਤ ਨ ਪਾਰਾਵਾਰ। ਗੁਰੂ ਦੁਆਰਾ ਉਸ ਬੇਅੰਤ ਵਾਹਿਗੁਰੂ ਨੂੰ ਧਿਆਈਏ ਜਿਹਦੇ ਪਾਰਾਵਾਰ ਦਾ ਅੰਤ ਨਹੀਂ ਆਉਂਦਾ। ਐਸੇ ਵਾਹਿਗੁਰੂ ਨਿਰੰਕਾਰ ਨੂੰ ਗੁਰੂ ਦੀ ਮੱਤ ਲੈ ਕੇ ਜਪੀਏ ਤਾਂ ਜੀਵਨ ਵਿੱਚ ਜੀਵ ਸਫਲ ਹੋ ਜਾਂਦਾ ਹੈ। ਕੀਤਾ ਹੋਇਆ ਧਰਮ ਦਾ ਕਰਮ ਪ੍ਰਫੁੱਲਤ ਹੋ ਜਾਂਦਾ ਹੈ। ਜਦੋਂ ਤੱਕ ਗੁਰੂ ਦੀ ਮੱਤ ਨਹੀਂ ਲੈਂਦਾ, ਉਦੋਂ ਤੱਕ ਇਹ ਜੀਵ ਭਾਵੇਂ ਸਾਰੀ ਉਮਰ ਬੜਾ ਕਰਮ ਧਰਮ ਕਰਦਾ ਹੈ ਤੇ ਲਾਭ ਇਸ ਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਅੰਤਰੀਵ ਭਾਵ ਕਰਕੇ ਇਹਨੂੰ ਕੋਈ ਪ੍ਰਾਪਤੀ ਨਹੀਂ ਹੁੰਦੀ। ਤੋ ਪਾਤਸ਼ਾਹ ਕਹਿੰਦੇ, ਭਾਈ ਵਾਹਿਗੁਰੂ ਦਾ ਨਾਮ ਜਪਣਾ ਤਾਂ ਗੁਰੂ ਦੀ ਮੱਤ ਲੈ ਕੇ ਧਿਆਉਣਾ ਕਰ, ਤਾਂ ਜੀਵਨ ਸਫਲ ਹੋ ਜਾਵੇਗਾ। ਇਸ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਵਨ ਬਾਣੀ ਦੁਆਰਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਦੀ ਬਾਣੀ ਅਗਾਧ ਬੋਧ ਹੈ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।